ਕੰਮ ਖਰਾਬ ਹੋਇਆ ਪਿਆ ਤੇ ਹੁਣ ਚਾਹ ਲੈ ਲਈਏ ਤੇ ਪੀਨੇ ਆ ਤੇ ਬਹਿ ਕੇ ਮੋਟਰਸਾਈਕਲ ਤੇ। ਇਸ ਤੋਂ ਬਾਅਦ ਇਲੂਮਨਾਟੀ ਨੂੰ ਮੰਨਦਾ ਨਾ ਤੂੰ ਵੀ?
ਯਾ ਬੇਬੀ ਯਾ।
Welcome back to my new vlog. ਕੀ ਹਾਲ ਚਾਲ ਸਾਰਿਆਂ ਦਾ? ਓਕੇ ਰਿਪੋਰਟ ਹੈ। ਤੇ ਅੱਜ ਸਿਰ ਆਪਾਂ ਨਾਲ ਗਿਆ ਸੀ ਨਹਾਤਾ ਤੇ ਹੁਣ ਮੰਮੀ ਕੋਲ ਤੇਲ ਤੂਲ ਪਵਾ ਲਿਆ ਵਾ ਤੇ ਵਾਹ ਵੂ ਲਿਆ ਵਾ। ਤੇ ਆਪਣਾ ਕੱਲ ਦਾ ਹੀ ਹੋਇਆ ਮੋਟਰਸਾਈਕਲ ਪੈਂਚਰ ਤੇ ਉਹ ਵਿਚਾਰਾ ਲੱਗਾ ਅੰਦਰ। ਤੇ ਕੱਲ ਆਪਾਂ ਦੀ ਹੋਈ ਕੰਮ ਤੋਂ ਵੀ ਛੁੱਟੀ ਤੇ ਕੰਮ ਤੇ ਮੈਂ ਜਾ ਨਹੀਂ ਪਾਇਆ ਇਸ ਕਰਕੇ। ਤੇ ਹੁਣ ਸਵੇਰ ਦਾ ਉਹੀ ਆਪਣਾ ਕਹਿ ਲਈਏ ਇੱਕ ਬੱਚੇ ਦੇ ਗਲਾਸ ਵਿੱਚ ਆਪਣੀ ਚਾਹ ਲੈਂਦੀ ਆ। ਕਾਹਵਾ ਤੇ ਹੁਣ ਮੈਂ ਪੀਣਾ ਨਹੀਂ ਪਿਆ, ਕਾਫੀ ਜਦੋਂ ਦਿਨ ਤਿਉਹਾਰ ਚੱਲਦੇ ਪਏ ਨਾ, ਉਸ ਸਿਲਸਿਲੇ ਕਾਹਵਾ ਬਣਾਉਣ ਦਾ ਟਾਈਮ ਨਹੀਂ ਲੱਗਦਾ। ਮੰਮੀ ਚਾਹ ਬਣਾ ਕੇ ਰੱਖ ਦਿੰਦੀ ਤੇ ਚਾਹ ਹੁਣ ਮੈਂ ਪੀਣ ਲੱਗਾ। ਤੇ ਚਾਹ ਪੀ ਕੇ ਤੇ ਰੋਟੀ ਰਾਟੀ ਤੇ ਚਲੋ ਹੁਣ ਬਾਅਦ ਚੋਂ ਆ ਕੇ ਖਾਣਾ। ਤੇ ਸਭ ਤੋਂ ਪਹਿਲਾਂ ਜਾਣਾ ਗੱਡੀ ਨੂੰ ਪੈਂਚਰ ਲਾਉਣ, ਕਿਉਂਕਿ ਕੁਝ ਨਹੀਂ ਪਤਾ ਕਿ ਕਿੱਥੇ ਕਿਸ ਚੀਜ਼ ਦੀ ਲੋੜ ਪੈ ਜੇ ਤੇ ਕਦੋਂ ਕਿੱਥੇ ਜਾਣ ਦੀ ਲੋੜ ਪੈ ਜੇ। ਆਇਆ ਆਪਣੇ ਟਾਇਰ ਨੂੰ ਪੈਂਚਰ ਲਵਾਉਣ ਪਾਹੁਲ ਦੇ ਪਾਪਾ ਕੋਲ ਤੇ ਉਹ ਜਿਹੜਾ ਪਾਪਾ ਕੰਮ ਲੱਗੇ ਆ ਤੇ ਆਪਾਂ ਇਹਦੇ ਪੈਂਚਰ ਲਾ ਹੀ ਲਏ ਸਾਰੇ। ਤੇ ਟੋਟਲੀ ਵੀ ਸੁਣ ਕੇ ਹੈਰਾਨ ਹੋ ਜਾਓ ਕਿੰਨੇ ਪੈਂਚਰ ਲੱਗੇ ਆ। ਇਹਦੇ ਜਿਹੜੇ ਪੈਂਚਰ ਲੱਗੇ ਨਾ, ਓਵਰਆਲ ਟੋਟਲ ਛੇ ਪੈਂਚਰ ਲੱਗੇ ਆ ਅੱਜ ਦਾ ਅੱਜ ਹੀ। ਤੇ ਇੱਕ ਇੱਕ ਦੋ ਦੋ ਤਿੰਨ ਚਾਰ ਪੰਜ ਆ ਛੇ, ਆ ਇੱਥੋਂ ਸ਼ੁਰੂ ਕੀਤਾ ਸੀ ਆਪਾਂ। ਤੇ ਦੇਖ ਲਓ ਮਿੱਤਰੋ, ਛੇ ਪੈਂਚਰ ਲੱਗ ਗਿਆ ਜਿਸ ਦੀ। ਹੁਣ ਪਾਹੁਲ ਨੂੰ ਫੋਨ ਲਾਇਆ ਵਾ, ਕਹਿੰਦਾ ਵਾ ਕਿ ਇਹਦਾ ਨਾ ਟਾਇਰ ਚੇਂਜ ਕਰਨਾ ਪੈਣਾ ਹੁਣ, ਜਿਸ ਤੋਂ ਜੇ ਟੇਕੇ ਟੇਕੇ ਨਾ ਟਿਕੇ, ਉਸ ਤੋਂ ਬਾਅਦ ਇਹਦਾ ਟਾਇਰ ਹੀ ਚੇਂਜ ਕਰਨਾ ਪੈਣਾ। ਮੇਬੀ ਇੱਕ ਪੈਂਚਰ ਲੀਕ ਹੋਣ ਹੀ ਦਿਆ ਵਾ। ਮੈਨੂੰ ਲੱਗਦਾ ਸ਼ਾਇਦ ਕੰਮ ਖਤਰਨਾਕ ਹੀ ਆ, ਟਿਕਣ ਨਹੀਂ ਦਿਆ ਪੈਂਚਰ। ਚਲੋ ਵੇਖਦੇ ਹੁਣ ਕਿੰਨਾ ਚਿਰ ਨਿਕਲਦਾ। ਵੈਸੇ ਕੀ ਕੀਤਾ ਜਾਵੇ ਦਾ ਟਿਕ ਜੂਗਾ। ਬਾਕੀ ਵੇਖੋ ਚਲਾ ਕੇ ਵੇਖਦੇ ਕੀ ਸਿਸਟਮ ਬਣਦਾ ਹੁਣ। ਬਾਕੀ ਇੱਕ ਵਾਰੀ ਸਲਾਹ ਲੈ ਲੈਣੀ ਚਾਹੀਦੀ ਸੀ ਪਾਪਾ ਜੀ ਦੀ, ਪਰ ਸਲਾਹ ਤੇ ਚਲੋ ਲਿੱਤੀ ਨਹੀਂ, ਆਪ ਹੀ ਪੈਂਚਰ ਲਾ ਲਿਆ। ਤੇ ਹੁਣ ਥੋੜੇ ਨਿਕਲਦਾ ਵਾਂ, ਥੋੜੇ ਪੈਸੇ ਲੈ ਕੇ ਆਉਣੇ ਵੀਰ ਭਰਾ ਕੋਲ, ਲੈਣ ਚੱਲਾ ਵਾਂ। ਉਹ ਲੈ ਕੇ ਇੱਥੇ ਹਰਜੀਤ ਭਾਈ ਕੋਲ ਵੀ ਆਉਣਾ, ਹਰਜੀਤ ਭਾਈ ਦੀ ਦੁਕਾਨ ਬੰਦ ਸੀ। ਤੇ ਕੈਫੇ ਚੱਲਦੇ, ਉਸ ਤੋਂ ਬਾਅਦ ਕੈਫੇ ਦਾ ਮਾਹੌਲ ਵੇਖਦੇ ਕੀ ਬਣਦਾ। ਤੇ ਮੁੰਨੇ ਭਾ ਨੂੰ ਵੀ ਮਿਲਣਾ ਸੀ। ਕੈਫੇ ਕੈਫੇ ਆਪਣੇ ਆ ਵੀਰ ਭਰਾ ਵੇਖੋ ਮਜ਼ਾਕ ਮਜ਼ਾਕ ਕਰਨ ਦੇ ਆ ਬੰਦੇ ਸ਼ਰੀਫ ਹੈ ਰੋਬੀ ਭਾ ਆਪਣਾ ਤੇ ਮੁੰਨੇ ਭਾਈ ਕੋਈ ਜ਼ਿਆਦਾ ਹੀ ਮਖੌਲ ਕਰਦੇ ਹੈ।
ਚੱਲ।
ਵੀਰ, ਆਪਣਾ ਮੂੰਹ ਦਿਖਾ ਇੱਧਰ, ਲੁਕਾਉਣਾ ਕਿਉਂ ਆ? ਹੁਣ ਕੰਮ ਹੋਈ ਕਿ ਕੀਤੇ ਤੇ ਫੇਸ ਸਾਹਮਣੇ ਆਉਣਾ ਹੋਣਾ। ਮਾਂ ਮੁੰਡਾ ਸ਼ਰੀਫ ਆ ਪੂਰਾ, ਇੱਕ ਉਹ ਸਿੱਖ ਸਿੱਖਣਾ ਤੇ ਛੇ ਸਾਲ ਮੈਂ ਗੁਣ ਲਏ। ਮੇਰੇ ਉਸਤਾਦ ਜੀ ਹੈ, ਸਭ ਤੋਂ ਪੁਰਾਣੇ ਉਸਤਾਦ ਜੀ, ਸਰਦਾਰ ਭਾਜੀ ਕੋਲ ਲੱਗੇ ਹੁੰਦੇ ਸੀ ਤੇ ਅੱਜ ਭਾਈ ਇੱਥੇ ਆਪਣੀ ਤਸ਼ਰੀਫ ਰੱਖੀ ਭਾਈ ਉਹਨਾਂ ਨੇ, ਪਰ ਅੱਜ ਵੀ ਗਿਆਨ ਲੈਣਾ ਮਿਲਦਾ। ਤੇ ਆ ਵੇਖੋ ਮੁੰਡੇ ਭਾ ਕੰਮ ਮਜ਼ਾਕ ਕਰਦੇ, ਹੱਥ ਚਲਾਕੀਆਂ। ਓਏ ਹੋਏ ਵੀਰੇ, ਫੜਦਾ ਕਿਉਂ ਪਿਆ ਵਾ? ਆਏ ਤੇਰੀ ਜੀਭ ਬੜੀ ਸੋਹਣੀ ਤੇ ਕੱਢੀ ਬਾਹਰ ਇੱਕ ਵਾਰੀ ਫੇਰ ਜੀਭ ਬਾਹਰ ਕੱਢੀ ਆਪਣੀ। ਇਹ ਸੋ- ਸੋਨੇ ਦੰਦ ਲਵਾਏ ਹੈ
ਆਹੋ। ਤੂੰ ਮੁੜ।
ਤੁਸੀਂ ਵੀ ਲਵਾਏ?
ਸਾਡੇ ਤੇ ਦੰਦ ਖੱਟੇ ਕਰ।
ਦੁਕਾਨ ਨਹੀਂ ਖੋਲੀ, ਪਰ ਉਸਤਾਦ ਜੀ ਹੁਣ ਦੁਕਾਨ ਤੇ ਆ ਗਏ ਆ ਤੇ ਕੰਮ ਕਰਦੇ ਵੀ। ਐਕਟਿਵਾ ਖੋਲੀ ਆ ਤੇ ਛਿਟਕੂ ਵੀ ਲੱਗਾ ਹੋਇਆ ਨਾਲ। ਇਹਨੇ ਦਿੱਤੇ ਪੈਸੇ ਦਹੀਂ ਲਿਆਉਣ ਲਈ ਤੇ ਆਪਾਂ ਵੀਰ ਨਾਲ ਚੱਲਾਂ ਹੁਣ ਦਹੀਂ ਲੈਣ ਦੇ ਲਈ। ਦਹੀਂ ਤੇ ਲੈਣ ਦਾ ਉਹ ਲੱਸੀ ਵਾਲਿਆਂ ਦਾ ਭਾਜੀ ਕਹਿੰਦੇ ਦਹੀਂ ਬੜਾ ਬੈਸਟ ਆ, ਕਿ ਕਿਸੇ ਕੋਲ ਕੁਆਲਿਟੀ ਨਹੀਂ ਗੀ ਜਿਹੜੀ ਆਹ ਕੁਆਲਿਟੀ। ਹੁਣ ਕਿਸੇ ਦਿਨ ਵੇਖਾਂਗੇ ਅਸੀਂ ਵੀ ਲੈ ਕੇ ਘਰ ਵਰਤਾਂਗੇ, ਕੀ ਹਿਸਾਬ ਕਿਤਾਬ ਆ। ਫੋਨ ਤੇ ਕੁਝ ਖਾਣ ਲਈ ਲੈ ਆਏ, ਮੈਂ ਪਕੌੜੇ ਤੇ ਆਪਣੇ ਕੁਲਚੇ ਕਰਾ ਲਏ ਭਾਜੀ ਉਹਨਾਂ ਕੋਲ ਤੇ ਆਪਣੇ ਲਈ ਵੀ ਕਰਾ ਲਏ। ਇੱਥੇ ਖਾਣ ਲੱਗਾ ਤੇ ਘਰੇ ਜਾ ਕੇ ਰੋਟੀ ਖਾਵਾਂਗੇ। ਸਮੋਸੇ ਤੇ ਪਕੌੜੇ ਪਕਾੜੇ ਸਾਰੀ ਆਲ ਰੈਡੀ ਮਿਕਸ ਕਰਾ ਲਈ ਤੇ ਨਾਲ ਕੁਲਚੇ ਵੀ ਲੈ ਲਏ। ਇਹਨੂੰ ਟੰਗ ਤੇ ਹੁਣ ਆਪਣੀ ਗੱਡੀ ਨਾਲ ਤੇ ਚੱਲਦੇ ਆ ਘਰ। ਉਹਨਾਂ ਦਾ ਫੇਸ ਇੰਪ੍ਰੈਸ਼ਨ ਵੇਖਣ ਵਾਲਾ ਹੋਣਾ ਹੁਫੜੇ ਪੱਪੂ ਆਪਣੇ ਪੁੱਤ ਦਾ। ਕਿਆ ਬੁੱਝ
ਮੈਨੂੰ ਨੀ ਪਤਾ।
ਬੁੱਝ ਤੂੰ ਕੀ ਹੋਏਗਾ ਪਹਿਲਾਂ ਬੁੱਝ?
ਬੰਦ।
ਹੈਂ?
ਬੰਦ ਹੋਲੇ।
ਨਹੀਂ।
ਬੰਦ ਛੋਲੇ।
ਦੱਸ।
ਚਾਟ।
ਆ ਵੇਖ।
ਭਟੂਰੇ ਛੋਲੇ।
ਕੀ ਹੋਏਗਾ?
ਭਟੂਰੇ ਛੋਲੇ।
ਨਹੀਂ।
ਪੈਟੀ।
ਨਹੀਂ।
ਪੈਟੀ ਵੀ ਵਿੱਚ, ਭਟੂਰੇ ਛੋਲੇ ਵੀ ਵਿੱਚ।
ਨਹੀਂ।
ਇਹ ਕੀ ਹੈ? ਤਲੇ ਪਕੌੜੇ।
ਹੈਂ?
ਪਕੌੜੇ।
ਕੁਲਚੇ ਵੀ ਨਾਲ, ਸ਼ੋਸ਼ੇ ਵੀ ਨਾਲ।
ਕੁਲਚੇ। ਸ਼ੋਸ਼ੇ ਵੀ ਆ।
ਹਾਂ, ਸ਼ੋਸ਼ੇ ਵੀ ਆ। ਉਹਨੂੰ ਕੀ ਹੋਇਆ ਵਾ?
ਉਹਨੇ ਵੀ ਖਾਣੀ ਆ ਸਮੋਸੇ ਖਾ ਲਾ।
ਓਏ, ਕਿੱਥੇ ਆ? ਕੋਠੇ ਆ? ਵੇਖੋ ਮਿੱਤਰੋ, ਕਿਤਨਾ ਲੱਗ ਜਾਂਦਾ। ਓਏ, ਕਿੱਥੇ ਆ? ਓਏ, ਕਿੱਥੇ ਆ? ਕਿੱਥੇ ਆ? ਆ ਗਿਆ, ਵੇਖ ਲੈ ਲਾਗੇ। ਆਵਾਜ਼ ਸੁਣਦਾ ਨਹੀਂ ਸੁਣਦਾ? ਉਹ ਲੈ ਵੇਖੋ ਖੇਡਦਾ ਕਿਤਰਾ। ਕਿੱਥੇ ਆ? ਕੀ ਕਰਦਾ? ਓਏ ਓਏ ਓਏ, ਪੰਗੇ ਨਹੀਂ ਕਰਦੇ, ਠੀਕ ਹੈ। ਇਹ ਖੇਡਦਾ ਅੱਗੋਂ ਇਨਸਾਨਾਂ ਵਾਂਗੂ ਖੇਡਦਾ। ਵੇਖ ਲੈ ਮੁੱਗਾ ਆਪਣਾ, ਮੁੱਗਾ ਵੱਡਾ ਹੋਇਆ ਨਾ।
ਵੱਢ।
ਰੋਟੀ ਰਾਟੀ ਖਾ ਕੇ ਤੇ ਥੋੜਾ ਹੋਇਆ ਵਿਹਲਾ ਤੇ ਥੋੜੀ ਰੈਸਟ ਕੀਤੀ ਆ ਤੇ ਉਸ ਤੋਂ ਬਾਅਦ ਹੁਣ ਗਿਆ ਮੈਂ ਉੱਠ ਤੇ ਆਪਣਾ ਫਰੈਸ਼ ਫਰੁਸ਼ ਹਾਲੇ ਹੁਣੇ ਹੋ ਗਿਆ ਵਾ ਤੇ ਹੈਗਾ ਕਿ ਥੋੜ੍ਹਾ ਅੱਜ ਕੰਮ ਤੇ ਜਾਣ ਦਾ ਹੁਣ ਸਿਸਟਮ ਬਣਦਾ ਪਿਆ ਵਾ, ਕਿਉਂਕਿ ਕੱਲ੍ਹ ਵੀ ਛੁੱਟੀ ਹੋ ਗਈ ਤੇ ਅੰਮ੍ਰਿਤ ਦਾ ਵੈਸੇ ਫੋਨ ਹੀ ਸਿਸਟਮ ਸੈੱਟ ਬਹਿੰਦਾ ਵਾ। ਅੰਮ੍ਰਿਤ ਦਾ ਵੀ ਜਿਹੜਾ ਆਪਣਾ ਸਿਸਟਮ ਥੋੜ੍ਹਾ ਅਲੱਗ ਹੀ ਹੋਇਆ ਵਾ ਫੋਨ ਦਾ। ਤੇ ਹੁਣ ਆਪਣੀ ਮੰਮੀ ਨੂੰ ਕਿਹਾ ਵਾ ਚਾਹ ਬਣਾ ਦਿਓ, ਚਾਹ ਜਾਣਾ ਵਾ ਕੰਮ ਤੇ ਪੀ ਕੇ। ਤੇ ਮੰਮੀ ਕਹਿੰਦੇ ਕਿ ਦੋ ਮਿੰਟ ਲੱਗਣੇ, ਮੈਨੂੰ ਧਰ ਦਿੰਦੀ ਆ, ਕਿਉਂਕਿ ਕੋਠੇ ਉਹ ਮਾਸੀ ਨਾਲ ਗੱਲਾਂ ਕਰਦੇ ਪਏ ਆ। ਹੁਣ ਬਣਾਤੀ ਆ ਤੇ ਹੁਣ ਮੈਂ ਪੀਣ ਲੱਗਾ ਇਹਨੂੰ, ਤੇ ਉਸ ਤੋਂ ਬਾਅਦ ਚੱਲਦਾ ਕੰਮ ਤੇ। ਤੇ ਕੰਮ ਤੇ ਜਾਣ ਤੋਂ ਪਹਿਲਾਂ ਕਰਨੀ ਆ ਤਿਆਰੀ ਪਹਿਲਾਂ ਮੈਂ, ਤੇ ਤਿਆਰੀ ਹੋ ਗਈ ਲਗਭਗ ਮੇਰੀ। ਤੇ ਹੁਣ ਸਾਢੇ ਛੇ ਹੋਏ ਆ ਤੇ ਸੱਤ ਵਜੇ ਆਈਡੀ ਔਨ ਕਰ ਦੇਣੀ ਆ। ਤੇ ਅੱਧਾ ਘੰਟਾ ਪਹਿਲਾਂ ਹਰਜੀਤ ਭਾਈ ਐਂਡ ਪਾਹੁਲ ਨੂੰ ਵੇਖਣਾ ਵਾ ਕਿ ਕੀ ਉਹਨਾਂ ਹਰਜੀਤ ਭਾਈ ਦਾ ਫੋਨ ਆਇਆ ਸੀ, ਤੇ ਉਹਨਾਂ ਨੂੰ ਥੋੜ੍ਹਾ ਮਿਲਣਾ ਵਾ। ਤੇ ਉਸ ਤੋਂ ਬਾਅਦ ਪਾਹੁਲ ਭਾਈ ਨੂੰ ਵੀ ਨਹੀਂ ਸਾਰੀ ਦਿਹਾੜੀ ਮਿਲਣਾ, ਤੇ ਉਹਨਾਂ ਨੂੰ ਵੀ ਮਿਲਣਾ ਵਾ। ਤੇ ਅੱਧਾ ਘੰਟਾ ਫਿਲਹਾਲ ਪਹਿਲਾਂ ਜਲਦੀ ਨਿਕਲਣ ਲੱਗਾ ਮੈਂ, ਹਨਾ। ਆਰਡਰ ਲਾਉਣ ਗਿਆ ਹਾਂ ਤੇ ਕਸਟਮਰ ਦੇ ਨਾ ਘਰ ਦੇ ਬੈਕ ਸਾਈਡ ਤੇ ਲੋਕੇਸ਼ਨ ਪੈ ਗਈ। ਤੀਸਰਾ ਆਰਡਰ ਹੀ ਕੋਈ ਵੀ। ਤੇ ਹੁਣ ਕਿਸੇ ਨਾ ਨਾਲ ਦਾ ਗੁਆਂਢੀ ਵਿਚਾਰੇ, ਉਹ ਕਹਿੰਦੇ ਮੈਂ ਇਕੱਲਾ ਘਰ ਆ ਤੇ ਤੁਸੀਂ ਆਓ ਆਰਡਰ ਨਾ ਉੱਪਰ ਦੇ ਜਿਓ। ਤੇ ਮੈਂ ਫਿਰ ਉਹਨਾਂ ਦੇ ਘਰ ਥਾਣੀ ਗਿਆ, ਪੌੜੀਆਂ ਪਾੜੀਆਂ ਚੜ੍ਹ ਕੇ ਆਰਡਰ ਉੱਪਰ ਦੇ ਗਿਆ। ਤੇ ਉਹ ਕਸਟਮਰ ਦਾ ਬਹੁਤ ਜ਼ਿਆਦਾ ਗੁੱਡ ਹੀ, ਉਹਨਾਂ ਨੇ ਨਾਲ ਮਠਿਆਈ ਦਾ ਡੱਬਾ ਖੋਲ੍ਹਿਆ ਤੇ ਕਹਿੰਦੇ ਕਿ ਮੂੰਹ ਮਿੱਠਾ ਕਰੋ। ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਵਾਕਈ ਏਡੇ ਲੱਕੀ ਕਸਟਮਰ ਵੀ ਹੈਗੇ ਆ। ਤੇ ਹੁਣ ਆਰਡਰ ਚਾਹੀਦਾ ਆਪਣਾ ਆਪਣਾ ਕਰਾਓ ਜੀ ਚੰਗਾ ਪਿਕ ਕਰਕੇ ਨਿਕਲਦੇ ਹਾਂ। ਲਾਉਂਦੇ ਨਾਲ ਚੱਲਦੀ ਵੀ ਮਹਾਭਾਰਤ, ਨਾਲ ਹੁਣ ਪੀਣ ਲੱਗਾ ਦੁੱਧ ਦੀ ਬੋਤਲ, ਕਿਉਂਕਿ ਭੁੱਖ ਲੱਗੀ ਸੀ ਤੇ ਇਸ ਟਾਈਮ ਘਰ ਤੇ ਰੋਟੀ ਖਾਣ ਜਾ ਨਹੀਂ ਸਕਦਾ। ਚਲੋ ਮਾੜਾ ਮੋਟਾ ਇੰਨਾ ਹੀ ਆਸਰਾ ਮਿਲੂ। ਹੁਣ ਅੰਕਲ ਨੇ ਦੇ ਦਿੱਤੀ ਹੈ ਤੇ ਹੁਣ ਇਹਨੂੰ ਪੀਂਦੇ ਆ ਘੈਂਟ ਜੀ ਮਿਲਕ ਸ਼ੇਕ। ਟੋਟਲ ਹੁਣ ਅੱਠ ਆਰਡਰ ਹੋ ਗਏ ਆ, ਤੇ ਅੱਠ ਆਰਡਰ ਤੋਂ ਬਾਅਦ ਮੇਰੀ ਲਿਮਟ ਆਫ ਹੋ ਗਈ ਆ। ਤੇ ਤੁਸੀਂ ਵੇਖ ਸਕਦੇ ਜਿਹੜਾ ਹਮ, ਕਾਫੀ ਆਫ ਹੋਈ ਪਈ ਇਸ ਟਾਈਮ। ਕਹਿੰਦੇ ਕੈਸ਼ ਜਮ੍ਹਾਂ ਕਰਾਓਗੇ ਤਾਂ ਆਰਡਰ ਪਏਗਾ, ਇਸ ਤੋਂ ਪਹਿਲਾਂ ਆਰਡਰ ਨਹੀਂ ਪੈਣਾ। ਚੈੱਕ ਕਰੋ, ਹੁਣ ਇਹ ਆਰਡਰ ਮਾਰ ਲਗਾ ਮੈਂ ਡਿਲੀਵਰਡ। ਇਹ ਮੈਨੂੰ ਪਿਆ ਟੋਟਲ ਰਣਜੀਤ ਐਵਨਿਊ ਦਾ। ਇਹਦੀ ਟੋਟਲ ਅਮਾਉਂਟ ਵੇਖਦੇ ਕਿੰਨੀ ਬਣੀ। ਪਝੱਤਰ ਸੌ ਕੀਤੇ ਸੀ ਤੇ ਪਝੱਤਰ, ਹਾਂ, ਟੋਟਲ ਪਝੱਤਰ ਦਸ ਵਿੱਚ ਬਣਾ ਗਏ। ਆਪਣਾ ਆਰਡਰ ਤਾਂ ਮੈਨੂੰ ਪੈਣ ਨਹੀਂ ਦੇ। ਤੇ ਆਪਣਾ ਹੁਣ ਆਇਆ ਮੈਂ ਇੱਕ ਢਾਬੇ ਲਾਗੇ, ਤੇ ਇੱਥੇ ਚਾਹ ਬਣਦੀ ਵੀ, ਚਾਹ ਮੈਂ ਪੀਣ ਲੱਗਾ ਤੇ ਚਾਹ ਦਾ ਪਤੀਲਾ ਚੜਿਆ ਆਲਰੇਡੀ। ਚਾਹ ਸਾਹਿਬ ਨੂੰ ਰੋਟੀ ਦੇਣ ਆਹ ਬਣਿਆ ਹੋਇਆ, ਵੇਖ ਲਓ।
ਉਹ ਨਾ ਸਾਲਿਆ ਪਰਨਾ ਵੀ ਨਹੀਂ ਬੰਨਿਆ ਕੁੜੀ।
ਕੰਮ ਤੇ ਆਇਆ ਨਹੀਂ ਹੈ ਤੇ ਅੱਧੀ ਰਾਤ
ਇਹਨੂੰ ਕਹਿ, ਇਹਨੂੰ ਕਹਿ ਪਰਨਾ ਨਹੀਂ ਬੰਨਿਆ।
ਪਜਾਮਾ ਨਹੀਂ ਪਾਇਆ ਪੂਰਾ ਇਸ ਟਾਈਮ। ਚਲੋ ਕੋਈ ਨਾ। ਹੈ ਦਿਖਾ ਆਪਣਾ ਸ਼ਕਲ ਤੇ ਦਿਖਾ ਆਪਣੀ।
ਉਹ ਉਹ ਨਾ ਕਰ, ਨਹੀਂ ਕਰੀ ਯਾਰ।
ਕੁਝ ਨਹੀਂ ਹੁੰਦਾ, ਦਿਖਾ ਦੇ, ਇਹ ਚ ਕਿਹੜੀ ਗੱਲ ਆ। ਪ੍ਰੋਗਰਾਮ ਬਣਿਆ, ਨੂਰ ਕਹਿੰਦਾ ਰੋਟੀ ਦੇਣ ਜਾਣੀ, ਮੈਂ ਕਿਹਾ ਚੱਲ ਭਰਾ।
ਬਸ ਕਰ।
ਤੇ ਆਰਡਰ ਮੈਂ ਵੀ ਆਪਣਾ ਡਿਲੀਵਰਡ ਮਾਰਨ ਲੱਗਾ ਵਾਂ। ਤੇ ਇਹ ਭਾਊ ਹਲੇ ਆਪਣਾ ਕੰਮ ਤੇ ਆਉਣ ਨਹੀਂ ਦੇ, ਤੇ ਬਸ ਹੁਣ ਬਾਹਰੋਂ ਹੋ ਆਏ, ਨਜ਼ਾਰੇ ਲੈ ਆਏ ਆ।
ਤੀਹ ਰੁਪਏ ਦੇ ਨਾ
ਤੇ ਹੁਣ ਕਹਿੰਦੇ ਦੋ ਕੁ ਦਿਨ ਠਹਿਰ ਕੇ ਕੰਮ ਤੇ ਆਵਾਂਗੇ।
ਬੜੀ ਆਵਾਜ਼ ਸੈੱਟ ਜੀ ਕਰਾਈ ਫਿਰਦਾ।
ਭਾਜੀ ਸਰਵਿਸ ਮੇਨਟੇਨ ਰੱਖੀ ਆ ਨਾ ਤੁਹਾਡੇ। ਮੈਂ ਕਿਹਾ ਤੁਹਾਡੇ ਵਾਂਗੂ ਥੋੜੀ ਨਾ ਮਹੀਨੇ ਮਹੀਨੇ ਬਾਅਦ ਸਰਵਿਸ ਕਰਾਈ ਦੀ ਆ, ਵੀਹ ਦਿਨਾਂ ਬਾਅਦ ਸਰਵਿਸ ਹੁੰਦੀ ਗੱਡੀ ਦੀ।
ਰਾਇਲ ਐਨਫੀਲਡ।
ਚੱਲੀਏ, ਚਲੋ ਚੰਗਾ। ਹਰ ਰੋਟੀ ਦੇ ਕੇ ਤੇ ਹੁਣ ਚੱਲੇ ਆਰਡਰ ਲਾਉਣ ਨੂਰ ਨਾਲ। ਤੇ ਆਹ ਚੈੱਕ ਕਰੋ, ਸੰਨਾਟਾ ਪੂਰਾ ਰਾਤ ਵਾ। ਮੁੰਡੇ ਨੇ ਲਾਈਟ ਬੜੀ ਸੋਹਣੀ ਪੀਲੀ ਲਵਾਈ ਹੋਈ ਆ। ਇਦਾਂ ਦੀ ਆਪਾਂ ਵੀ ਝੱਟ ਹੀ ਲਵਾ ਲੈਣੀ ਆ ਹੁਣ, ਕਿਉਂਕਿ ਸਰਦੀਆਂ ਆ ਗਈਆਂ, ਧੁੰਦਾਂ ਪੈਣ ਡੈ ਪਈਆਂ ਵਾ। ਇਸ ਏਰੀਏ ਨਾ ਧੁੰਦ ਨਹੀਂ ਹੈਗੀ ਹਲੇ, ਕਿਉਂਕਿ ਅੰਮ੍ਰਿਤਸਰ ਆ ਤੇ ਆਪਣੇ ਕਿ ਪਿੰਡ ਦਾ ਆਰਡਰ ਪਵੇ ਤੇ ਵਾਹਵਾ ਧੁੰਦ ਉੱਧਰ ਪੈਣੀ ਚਾਲੂ ਹੋ ਗਈ। ਤੇ ਮੁੰਡੇ ਦੀ ਤਿਆਰੀ ਚੈੱਕ ਕਰੋ, ਮੁੰਡੇ ਨੇ ਰੁਮਾਲ ਬੰਨ੍ਹਿਆ ਨਾ ਮੂਹਰੇ ਪੂਰਾ।
ਆਹ ਜਿਹੜੇ ਡੌਂਕੀਆਂ ਦਾ ਰਾਜ ਆ ਬਸ ਅੱਧੀ ਰਾਤ ਨੂੰ। ਬੈਟਰੀ ਡੈੱਡ ਹੋ ਗਈ ਹੁਣ ਤੇ ਚਾਰਜ ਲਾਇਆ, ਥੋੜੀ ਦੇਰ ਚਾਰਜ ਹੁੰਦਾ ਤੇ ਆਈਡੀ ਔਨ ਮਾਰਦਾ ਵਾ। ਹੋ ਗਿਆ ਬੜਾ ਤਗੜਾ। ਮੈਨੂੰ ਨਾ ਮੂਲੇ ਚੱਕ ਦਾ ਆਰਡਰ ਪੈ ਗਿਆ ਜੇ, ਸਾਰਾ ਪਿੰਡ ਏਰੀਆ ਸੁਨਸਾਨ ਬਲੈਕ ਜ਼ੋਨ ਹੈਗਾ। ਤੇ ਹੁਣ ਮੈਂ ਉੱਥੇ ਚੱਲਾਂ ਆਰਡਰ ਦੇਣ। ਤੇ ਆਹ ਚੈੱਕ ਕਰ ਸਕਦੇ ਲੋਕੇਸ਼ਨ ਤੁਸੀਂ ਨਾ। ਮੈਂ ਕਸਟਮਰ ਨੂੰ ਫੋਨ ਲਾਤਾ, ਪਹਿਲਾਂ ਗੱਲ ਕੀਤੀ ਕਸਟਮਰ ਨਾਲ ਕਿ ਭਾਜੀ ਏਰੀਆ ਸਹੀ? ਭਾਜੀ ਕਹਿੰਦੇ ਚਲੋ ਸਾਰਾ ਸਹੀ ਆ। ਆਹ ਚੈੱਕ ਕਰੋ, ਇੱਥੇ ਮੈਂ ਜੇ ਤੇ ਹੁਣ ਆਪਣਾ ਜਾ ਰਿਹਾ ਜੇ, ਜਾ ਰਿਹਾ ਜੇ, ਆਹ ਜਾਣਾ ਸਾਰਾ। ਇਹ ਸਾਰਾ ਰੂਟ ਜਿਹੜਾ ਹੈਗਾ ਨਾ ਬਲੈਕ ਜ਼ੋਨ ਆ ਸਾਰਾ ਹੀ। ਤੇ ਵੇਖੋ, ਬਸ ਹੁਣ ਆਰਡਰ ਤੇ ਲੈ ਲਿਆ ਵਾ ਤੇ ਬੈਗ 'ਚ ਪਾ ਲਿਆ ਲਗਭਗ। ਤੇ ਮੈਂ ਇੱਧਰੋਂ ਤੁਰਨ ਲੱਗਾ ਵਾ ਤੇ ਤੁਰ ਕੇ ਤੇ ਇਹ ਹੈਗੀ ਗੱਡੀ ਰਸਤੇ 'ਚ ਕਿਤੇ ਨਹੀਂ ਰੋਕਣੀ ਤੇ ਗੱਡੀ ਡੋਂਦੇ ਜਾਣਾ ਬਸ ਹੁਣ। ਤੇ ਆਰਡਰ ਵੇਖਦੇ ਜਾ ਕੇ ਮਿੰਟੋ ਮਿੰਟ। ਮੈਂ ਕਸਟਮਰ ਫੋਨ ਕਰਤਾ ਕਿ ਤੁਸੀਂ ਬਾਹਰ ਆ ਜਾਓ, ਕਹਿੰਦਾ ਮੈਂ ਆ ਜਾਊਂਗਾ। ਆਰਡਰ ਦੇ ਦਿੱਤਾ, ਚੈੱਕ ਕਰੋ ਏਰੀਆ। ਤੇ ਕਸਟਮਰ ਭਾਈ ਜਾ ਰਹੇ ਆ ਤੇ ਆਪਾਂ ਆਰਡਰ ਇੱਧਰੋਂ ਮਾਰ ਲੱਗੇ ਡਿਲੀਵਰਡ। ਤੇ ਡਿਲੀਵਰਡ ਵੱਜ ਕੇ ਜਿਹੜੀ ਅਮਾਉਂਟ ਟੋਟਲ ਆਈ ਇਸ ਟਾਈਮ। ਏਰੀਆ ਚੈੱਕ ਕਰੋ, ਪੂਰਾ ਬਲੈਕ ਜ਼ੋਨ ਆ ਇੱਧਰ, ਕੀ ਕਰੂ ਬੰਦਾ ਇਕੱਲਾ ਆ ਕੇ ਹੈਂ। ਤੇ ਹੁਣ ਮੈਂ ਚੱਲਾਂ ਵਾਂ ਆਪਣਾ ਡੈਸਟੀਨੇਸ਼ਨ ਤੇ। ਤੇ ਅਮਾਉਂਟ ਜਿਹੜੀ ਹੈਗੀ ਸੱਤਰ ਰੁਪਏ ਮਿਲੀ ਆ। ਤੇ ਜਾਂਦੇ ਨੈਕਸਟ ਆਰਡਰ ਤੇ। ਤੇ ਆਊਟ ਆਫ ਜ਼ੋਨ ਲਿਮਟ ਮੇਰੀ ਡਾਊਨ ਪੈ ਗਈ ਆ। ਤੇ ਮੈਂ ਹੁਣ ਇੱਥੋਂ ਨਿਕਲਣ ਲੱਗਾ ਤੇ ਨਿਕਲ ਕੇ ਆਪਾਂ ਇੱਕ ਕਿਤੇ ਚਾਹ ਪੀਣੀ ਆ, ਫੇਰ ਚਾਹ ਪੀਣੀ ਟੋਟ ਵਾਲੀ, ਕਿਉਂਕਿ ਇਸ ਟਾਈਮ ਠੰਡ ਬਹੁਤ ਜ਼ਿਆਦਾ ਹੋ ਗਈ ਹੁਣ। ਤੇ ਮਿਲਦੇ ਆਪਾਂ ਉੱਥੇ ਆ ਕੇ। ਹਾਂ, ਤੇ ਹੁਣ ਚਾਹ ਧਰਨ ਲੱਗੇ ਭਾਜੀ ਹੁਣੇ ਤੇ ਹੁਣ ਭਾਜੀ ਨੇ ਸਫਾਈ ਕਰਕੇ ਹਟੇ ਆ। ਤੇ ਚੈੱਕ ਕਰੋ, ਆਲੂ ਰਿੱਝਣ ਤੇ ਪਾਤੇ ਆ। ਹੁਣ ਆਪਾਂ ਪੀਣ ਲੱਗੇ ਚਾਹ। ਚਾਹ ਧਰਨ ਲੱਗਾ ਤੇ ਸਾਹਮਣੇ ਇੱਕ ਆਪਣਾ ਵੀਰ ਭਰਾ ਆਉਂਦਾ ਪਿਆ ਹੋਰ। ਇਹ ਮੁੰਡਾ ਨਾ ਬੜਾ ਹੀ ਖੁਸ਼ ਦਿਲ ਹੈ, ਸਦਾ ਹੱਸਦਾ ਰਹਿੰਦਾ। ਇਹ ਭਰਾ ਹੀ ਆਪਣਾ ਕਹਿ ਲਈਏ। ਕੋਈ ਧਿਆਨ ਨਹੀਂ, ਬਸ ਆਰਡਰ ਚੁੱਕਿਆ ਤੇ ਆਉਣ ਦਿਆ ਬਸ। ਹੈਂ, ਆ ਟੈਟੂ ਕਾਹਦਾ ਬਣਾਇਆ ਈ? ਇਲੂਮਨਾਟੀ ਨੂੰ ਮੰਨਦਾ ਨਾ ਤੂੰ ਵੀ?
ਯਾ ਬੇਬੀ ਯਾ।
ਇਲੂਮਨਾਟੀ ਨੂੰ ਮੰਨਦਾ ਨਾ ਤੂੰ ਵੀ? ਇਹ ਚੱਲ ਰਹੀ ਆ ਬਸ ਥੋੜੇ ਟਾਈਮ 'ਚ, ਕਿਉਂਕਿ ਆ ਰਲਦਾ ਮਿਲਦਾ ਟੈਟੂ ਬਣਾਇਆ। ਹੁਣ ਦੱਸਦਾ ਨਹੀਂ ਪਿਆ ਕਿ ਚਲੋ ਮੰਨਣਾ ਚਾਲੂ ਕੀਤਾ ਇਹਨੇ। ਕਿਤੇ ਹੋਰ ਵੀ ਟੈਟੂ ਸਰੀਰ 'ਚ ਬਣਾਇਆ ਹੋਣਾ, ਪਰ ਦੱਸਦਾ ਨਹੀਂ। ਇਹਨੂੰ ਮੈਂ ਕਿਹਾ ਜੈਕਟ ਲਾਹ ਆਪਣੀ, ਪਰ ਲਾਈ ਨਹੀਂ ਆ। ਹੱਥ ਤੇ ਵੀ ਟੈਟੂ ਆ, ਗਲੇ ਤੇ ਵੀ ਟੈਟੂ ਆ, ਹੋਰ ਵੀ। ਹੋਰ ਕਿੱਥੇ ਕਾ ਟੈਟੂ ਹੈ?
ਹਾਂ, ਇੱਥੇ ਵੀ ਗਾ।
ਹਾਂ, ਹੁਣ ਪਹਿਲਾਂ ਹੀ ਤਿਆਰ ਰੱਖੀ ਹੁੰਦੀ ਤੇ ਚਾਹ ਲੈ ਲਈ ਆ। ਕੰਮ ਖਰਾਬ ਹੋਇਆ ਪਿਆ ਤਾਂ ਹੁਣ ਚਾਹ ਲੈ ਲਈ ਆ ਤੇ ਪੀਨੇ ਆ ਤੇ ਬਹਿ ਕੇ ਮੋਟਰਸਾਈਕਲ ਤੇ। ਇਸ ਤੋਂ ਬਾਅਦ ਹੁਣ ਸਟਾਰਟ ਕਰਨੀ ਨਾਲ ਰੈਪੀਡੋ, ਤੇ ਰੈਪੀਡੋ ਤੋਂ ਥੋੜਾ ਬਹੁਤ ਤੇਲ ਖਰਚਾ ਕੱਢਦੇ ਆ। ਤੇ ਦੂਜੀ ਲਾ ਕੇ ਸਾਢੇ ਪੰਜ ਹੋ ਗਏ ਆ ਤੇ ਹੁਣ ਲਾਸਟ ਤੀਜੀ ਰਾਈਡ ਵੇਖ ਕੇ ਤੇ ਇਸ ਤੋਂ ਬਾਅਦ ਕਰ ਦੇਣੀ ਹੁਣ ਛੁੱਟੀ। ਹੁਣ ਆ ਮੈਂ ਲੋਹਾਰਕਾ ਰੋਡ ਤੇ ਭਾਈ ਦੀ ਰਾਈਡ ਛੱਡਣ ਆਇਆ ਗੁਰਦੁਆਰੇ। ਤਰ੍ਹਾਂ ਹੁਣ ਮੈਂ ਗਿਆ ਜੇ ਘਰ ਪਹੁੰਚ। ਟੋਟਲੀ ਤਿੰਨ ਰਾਈਡ ਆਪਣੀਆਂ ਲੱਗੀਆਂ ਤੇ ਤਿੰਨ ਰਾਈਡਾਂ ਤੋਂ ਬਾਅਦ ਹੁਣ ਮੈਂ ਘਰ ਆਇਆ ਤੇ ਹਲੇ ਪਾਪਾ ਜੀ ਨੂੰ ਆਵਾਜ਼ਾਂ ਮਾਰਨ ਆ, ਬੂਹਾ ਹੀ ਨਹੀਂ ਖੋਲ੍ਹਣ ਦੇ, ਪਤਾ ਨਹੀਂ ਕੀ ਗੱਲ ਹੈ। ਸ਼ਾਇਦ ਸੁੱਤੇ ਗਹਿਰੀ ਨੀਂਦ 'ਚ, ਮੰਮੀ ਵੀ ਨਹੀਂ ਖੋਲ੍ਹਣ ਦੀ। ਹੁਣ ਫੇਰ ਬੂਹਾ ਖੜਕਾਉਣ ਲੱਗਾ। ਕੁੱਕੜ ਆਪਣਾ ਚਾਲੂ ਹੋ ਗਿਆ ਸਵੇਰੇ ਸਵੇਰੇ ਤੇ ਗਲੀ 'ਚ ਆਪਣੀਆਂ ਲਾਈਟਾਂ ਸ਼ਾਨਦਾਰ ਚੱਲਦੀਆਂ ਪਈਆਂ ਵਾ। ਤੇ ਇਸੇ ਦੇ ਨਾਲ ਕਰਦੇ ਹਾਂ ਵਲੋਗ the and. ਦੱਸਿਓ ਕਿਵੇਂ ਦਾ ਲੱਗਿਆ ਵਲੋਗ ਤੇ ਚੈਨਲ ਨੂੰ ਜਾਂਦੇ ਜਾਂਦੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਨੈਕਸਟ Video ਨਾਲ। Okay, tata, bye bye, love you ਸਾਰਿਆਂ ਨੂੰ।